ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਇ ਸੁਆਣੀ ਨਾਲ, ਭਲਕੇ ਭੌਂਕਹਿ ਸਦਾ ਵਯਾਲ। ਕੂੜੁ ਛੁਰਾ ਮੁਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਦ ਨਾ ਕਰਨੇ ਕੀ ਕਾਰ, ਹਉ ਵਿਗੜੈ ਰੂਪ ਰਹਾ ਬਿਕਰਾਲ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ।
ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਅੱਜ ਜੋ ਅੱਜ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਉਨੱਤੀਵਾਂ ਸ਼ਬਦ ਪੰਨਾ ਨੰਬਰ ਚੌਵੀ ਦੇ ਉੱਪਰ, ਜਿਹਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਧਾਨਕ ਰੂਪ ਰਹਾ ਕਰਤਾਰ ਵਾਰੀ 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 ਇਹ ਪੰਕਤੀ ਆਪਾਂ ਨੂੰ ਚਾਰ ਬੰਦ ਨੇ, ਸ਼ਬਦ ਦੇ ਚਾਰ ਪਹਿਰੇ ਨੇ, ਚਾਰੇ ਪਹਿਰਿਆਂ ਦੇ ਵਿੱਚ ਇਹ ਵਾਰੀ ਵਾਰੀ ਸ਼ਬਦ ਆ ਰਿਹਾ ਹੈ। ਆਓ ਸਮਝਣ ਦੇ ਲਈ ਯਤਨ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸੰਗਤ ਅਸੀਸ ਬਖਸ਼ੋ, ਫਤਿਹ ਪ੍ਰਵਾਨ ਕਰਿਓ। ਬੋਲਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਸਾਡੇ ਵਿਗੜੇ ਹੋਏ ਰੂਪ ਦਾ ਇੱਕ ਨਕਸ਼ਾ ਖਿੱਚ ਕੇ ਸਾਨੂੰ ਵੱਖੋ ਵੱਖਰੇ ਢੰਗ ਤਰੀਕਿਆਂ ਨਾਲ ਸਮਝਾਉਣ ਦਾ ਯਤਨ ਕਰਦੇ ਨੇ ਵੀ ਆਹ ਹਾਲਤ ਹੈ ਗਿਆਨ ਤੋਂ ਟੁੱਟੇ ਮਨੁੱਖ ਦੀ, ਤ੍ਰਿਸ਼ਨਾਲੂ ਮਨੁੱਖ ਦੀ, ਲੋਭੀ ਮਨੁੱਖ ਦੀ, ਲਾਲਚੀ ਮਨੁੱਖ ਦੀ, ਕਾਮੀ ਮਨੁੱਖ ਦੀ, ਕ੍ਰੋਧੀ ਮਨੁੱਖ ਦੀ। ਉਹ ਨਕਸ਼ਾ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਖਿੱਚਿਆ ਹੈ, ਔਰ ਜਿਹਦੇ ਵਿੱਚ ਇੱਕ ਰਹਾਉ ਵਾਲਾ ਬੰਦ ਸਾਨੂੰ ਇਹ ਮਿਲਿਆ, ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹਾਂ ਆਸ ਇਹੋ ਆਧਾਰ ਰਹਾਉ।
ਇਹ ਗੁਰੂ ਪਾਤਸ਼ਾਹ ਜੀ ਸਾਨੂੰ ਇਹ ਵੀ ਜਿੱਥੇ ਉਹ ਗੱਲਾਂ ਕਰਕੇ ਉੱਥੇ ਰਹਾਉ ਵਾਲੇ ਬੰਦ ਚ ਨਿਚੋੜ ਸਾਨੂੰ ਦੇ ਰਹੇ ਨੇ। ਕਹਿੰਦੇ ਇੱਕੋ ਇੱਕ ਗਿਆਨ, ਸਮਝ, ਅਕਲ ਜਿਹੜੀ ਸਤਿਗੁਰੂ ਜੀ ਦੀ ਬਾਣੀ ਸਾਨੂੰ ਬਖਸ਼ਿਸ਼ ਕਰਦੀ ਹੈ, ਨਾਮ, ਜੇ ਉਹ ਮਿਲ ਜਾਏ ਤਾਂ ਸਾਰਾ ਸੰਸਾਰ ਤਰ ਸਕਦਾ। ਇੱਕ ਬੰਦੇ ਦੀ ਗੱਲ ਤੇ ਛੱਡੋ, ਤੇਰਾ ਏਕ ਨਾਮ ਤਾਰੇ ਸੰਸਾਰ, ਸੰਸਾਰ ਦੇ ਵਿੱਚ ਆਪਾਂ ਸਾਰੀ ਆ ਜਾਂਦੇ ਹਾਂ। ਆਓ ਸ਼ੁਰੂ ਦੇ ਵਿੱਚੋਂ ਪੰਕਤੀਆਂ ਨੇ ਸ੍ਰੀ ਰਾਗ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਲਿਖਤ ਬਾਣੀ। ਘਰ ਚੌਥਾ, ਚੌਥੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਗਾਉਣ ਦੇ ਲਈ ਇਹ ਤਾਲ ਦਾ ਇੱਕ ਬੰਦਸ਼ ਹੈ ਵੀ ਚੌਥੇ ਘਰ ਦੇ ਵਿੱਚ ਇਸ ਨੂੰ ਗਾਇਨ ਕੀਤਾ ਜਾਂਦਾ। ਸ਼ੁਰੂਆਤੀ ਪੰਕਤੀਆਂ ਨੇ ਏਕ ਸੁਆਨ ਦੋਇ ਸੁਆਨੀ ਨਾਲ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਸੁਆਨ ਕਿਹਾ ਜਾਂਦਾ ਕੁੱਤੇ ਨੂੰ, ਸੁਆਣੀ ਦਾ ਅਰਥ ਆਪਾਂ ਕੁੱਤੀ ਕਹਿ ਸਕਦੇ ਹਾਂ। ਔਰ ਨਾਲ ਹੀ ਪੰਕਤੀ ਹੈ ਭਲਕੇ ਭੌਂਕੇ ਸਦਾ ਬੇਰਿਆਲ। ਭਲਕੇ ਦਾ ਭਾਵ ਹੈ ਵੀ ਸਵੇਰੇ ਰੋਜ਼ ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ। ਗੁਰਬਾਣੀ ਚੋਂ ਹੋਰ ਭਲਕੇ ਦੇ ਸ਼ਬਦ ਬਹੁਤ ਨੇ। ਭਲਕੇ ਦਾ ਅਰਥ ਹਰ ਰੋਜ਼ ਆਪਾਂ ਕਹਿ ਲਈਏ, ਸੌਖਾ ਕਰ ਲਈਏ। ਭਲਕੇ ਦਾ ਅਰਥ ਵੈਸੇ ਸੁਬਾਹ ਤੋਂ ਹੁੰਦਾ ਵੀ ਦਿਨ ਦੇ ਵਿੱਚ ਹਰ ਰੋਜ਼ ਕਰਨਾ। ਭਲਕੇ ਉੱਠ ਭਭੋਲੀਐ ਬਿਨ ਬੂਝੇ ਮੁਗਧ ਅਜਾਨ। ਇੱਥੇ ਵੀ ਇਹਦਾ ਅਰਥ ਹਰ ਰੋਜ਼ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਤੇ ਇਦਾਂ ਲਿਖਿਆ, ਭਲਕੇ ਉੱਠ ਬਹੁ ਕਰਮ ਕਮਾਵਹਿ ਦੂਜੇ ਭਾਏ ਪਿਆਰ। ਹਰ ਰੋਜ਼ ਭਲਕੇ ਦਾ ਅਰਥ ਤੇ ਆਪਾਂ ਹਰ ਰੋਜ਼ ਕਰਕੇ ਚੱਲਾਂਗੇ। ਇੱਕ ਭਲਕੇ ਅਸੀਂ ਅੰਮ੍ਰਿਤ ਵੇਲਾ ਵੀ ਅਰਥ ਕੀਤੇ ਹੋਏ ਨੇ। ਸੋ ਭਲਕੇ ਉਠ ਹਰ ਨਾਮ ਧਿਆਵੈ, ਜਿੱਥੇ ਆਪਾਂ ਉਹ ਸ਼ਬਦ ਪੜ੍ਹਦੇ ਹਾਂ। ਭਲਕੇ ਦਾ ਅਰਥ ਅਸਲ ਦੇ ਵਿੱਚ ਹਰ ਰੋਜ਼ ਹੁੰਦਾ, ਜਿਹੜਾ ਕੰਮ ਨਿੱਤ ਕਰਨ ਵਾਲਾ ਹੁੰਦਾ। ਜਿਵੇਂ ਆਪਾਂ ਕੱਲ ਵੀ ਸਮਝਿਆ ਸੀ ਨਿੱਤ ਨੇਮ, ਜਿਹੜਾ ਵੀ ਮਨੁੱਖ ਕੋਈ ਨਿੱਤ ਕੰਮ ਕਰਦਾ ਉਹਨੂੰ ਆਪਾਂ ਨਿੱਤ ਨੇਮੀ ਕਹਿ ਸਕਦੇ ਹਾਂ। ਗੁਰੂ ਪਾਤਸ਼ਾਹ ਜੀ ਇੱਥੇ ਜ਼ਿਕਰ ਕਰਦੇ ਨੇ, ਕਹਿੰਦੇ ਮੇਰੇ ਅੰਦਰ ਇਹ ਸੁਆਨ ਕੁੱਤੇ ਦਾ ਨਾਮ ਹੈ। ਆਪਾਂ ਪੜ੍ਹਦੇ ਆ ਨਾ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਪੰਜਵੇਂ ਪਾਤਸ਼ਾਹ ਦਾ ਸ਼ਬਦ ਸ਼ਾਇਦ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ ਨੇ। ਕਹਿੰਦੇ ਬੰਦੇ ਨੂੰ ਜਦੋਂ ਨਾਮ ਮਿਲ ਗਿਆ, ਗਿਆਨ ਮਿਲ ਗਿਆ, ਸਮਝ ਮਿਲ ਗਈ, ਜਿਹੜੀ ਰਹਾਉ ਵਿੱਚ ਪੰਕਤੀ ਹੈ ਨਾ, ਤੇਰਾ ਏਕ ਨਾਮ ਤਾਰੇ ਸੰਸਾਰ।
ਉਹ ਇਹ ਲੋਭੀ ਕੁੱਤੇ ਨੂੰ, ਗੁਰਬਾਣੀ 'ਚ ਤਿੰਨ ਕੁੱਤਿਆਂ ਦਾ ਜ਼ਿਕਰ ਹੈ, ਲੋਭੀ ਦਾ, ਵਫਾਦਾਰ ਦਾ ਤੇ ਹਲਕੇ ਦਾ, ਜਿਹੜਾ ਥਾਂ ਥਾਂ ਤੇ ਭੌਂਦਾ ਫਿਰਦਾ, ਹਰੇਕ ਨੂੰ ਵੱਢਦਾ ਫਿਰਦਾ। ਇਹ ਸਤਿਗੁਰੂ ਜੀ ਨੇ ਬਾਹਰੀ ਕੁੱਤੇ ਦੀ ਗੱਲ ਕਰਕੇ, ਇੱਕ ਤੇ ਸੰਸਾਰ 'ਚ ਅਸੀਂ ਇਦਾਂ ਦੇ ਕੁੱਤੇ ਵੇਖਦੇ ਹਾਂ, ਇੱਕ ਮਾਲਕ ਦਾ ਰੱਖਿਆ ਹੋਇਆ ਵਫਾਦਾਰ ਕੁੱਤਾ ਹੈ, ਉਹ ਘਰ ਦੀ ਰਾਖੀ ਕਰਦਾ ਹੈ। ਬਹੁਤ ਥਾਵਾਂ ਕੁੱਤਿਆਂ ਦਾ ਕੁੱਤੇ ਦਾ ਜ਼ਿਕਰ ਸਤਿਗੁਰੂ ਜੀ ਨੇ ਬਹੁਤ ਥਾਵਾਂ ਤੇ ਕੀਤਾ। ਕਿਤੇ ਇੱਥੋਂ ਤੱਕ ਵੀ ਕਿਹਾ ਵੀ ਮੈਂ ਤੇਰੇ ਦਰ ਦਾ ਕੁੱਤਾ, ਮੇਰਾ ਨਾਮ ਮੋਤੀ ਹੈ। ਆਪਾਂ ਕੁੱਤਿਆਂ ਦੇ ਨਾਮ ਰੱਖਦੇ ਹਾਂ ਜਿਵੇਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਕਾਮ ਕ੍ਰੋਧ ਨਾ ਮੋਹੀਐ ਵਿਣਸੈ ਲੋਭ ਸੁਆਨ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਜ਼ਿਕਰ ਕਰਦੇ ਨੇ, ਕਹਿੰਦੇ ਇਹ ਤੇਰਾ ਜਿਹੜਾ ਲੋਭ ਦਾ ਕੁੱਤਾ ਹੈ, ਸੁਆਨ ਮਤਲਬ ਕੁੱਤਾ, ਇੱਥੇ ਭਾਵ ਬਣੇਗਾ ਲੋਭ। ਲੋਭ ਨੂੰ ਕੁੱਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੰਨਦੀ ਹੈ। ਏਕ ਸੁਆਨ ਦੋਏ ਸੁਆਨੀ ਨਾਲ, ਇਹਦੇ ਨਾਲ ਦੋਏ ਸੁਆਨੀ, ਦੋਏ ਸੁਆਨੀ ਦਾ ਅਰਥ ਦੋ ਕੁੱਤੀਆਂ, ਇੱਕ ਆਸਾ ਦੀ, ਇੱਕ ਤ੍ਰਿਸ਼ਨਾ ਦੀ। ਇਹ ਲੋਭ ਦੇ ਨਾਲ ਇਹ ਦੋ ਚੀਜ਼ਾਂ ਸਾਡੇ ਮਨ 'ਚ ਪਹਿਲਾਂ ਆਉਂਦੀਆਂ ਨੇ, ਤ੍ਰਿਸ਼ਨਾ ਆਸਾ ਰੱਖ ਕੇ ਬੰਦਾ ਫਿਰ ਲੋਭ ਦੇ ਵੱਲ ਜਾਂਦਾ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਮੇਰੇ ਨਾਲ ਇੱਕ ਕੁੱਤਾ ਜਿਹੜਾ ਲੋਭ ਹੈ ਮੇਰਾ, ਔਰ ਦੋ ਕੁੱਤੀਆਂ ਨੇ ਆਸਾ ਤੇ ਤ੍ਰਿਸ਼ਨਾ ਦੀਆਂ। ਹੁਣ ਸਤਿਗੁਰੂ ਜੀ ਬਾਣੀ 'ਚ ਕਿੰਨਾ ਸਾਨੂੰ ਸਮਝਾਉਂਦੇ ਨੇ ਵੀ ਤ੍ਰਿਸ਼ਨਾ ਕਿਵੇਂ ਬੁੱਝਣੀ ਹੈ। ਤ੍ਰਿਸ਼ਨਾ ਬੁੱਝੈ ਹਰ ਕੈ ਨਾਮ, ਉੱਥੇ ਵੀ ਗੁਰਬਾਣੀ ਦੀ ਸਾਨੂੰ ਪੰਕਤੀ ਏਦਾਂ ਨਾਮ ਕਰਕੇ ਮਿਲਦੀ ਹੈ। ਬੰਦੇ ਦੀ ਤ੍ਰਿਸ਼ਨਾ, ਬੰਦੇ ਦੀ ਏਦਾਂ ਕਹਿ ਲਓ ਅੰਦਰ ਦੀ ਨੀਤ, ਅੰਦਰ ਦਾ ਮਨ ਸਮਝ ਦੇ ਨਾਲ ਸਮਝਣਾ, ਇਹ ਤ੍ਰਿਸ਼ਨਾ ਬਿਰਲੇ ਦੀ ਬੁੱਝਦੀ ਹੈ ਜਿਹਨੇ ਗਿਆਨ ਨੂੰ ਸਮਝ ਲਿਆ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਇਦਾਂ ਕਰਕੇ ਵੀ ਆਪਾਂ ਸ੍ਰੀ ਸੁਖਮਨੀ ਸਾਹਿਬ ਦੇ ਵਿੱਚੋਂ ਵੀ ਪੰਕਤੀਆਂ ਅਨੇਕਾਂ ਥਾਵਾਂ ਤੇ ਸਾਨੂੰ ਮਿਲਦੀਆਂ ਨੇ। ਇਸ ਕਰਕੇ ਗੁਰੂ ਪਾਤਸ਼ਾਹ ਜੀ ਜ਼ਿਕਰ ਇੱਥੇ ਕਰ ਰਹੇ ਨੇ, ਕਹਿੰਦੇ ਇਹ ਮੈਨੂੰ ਟਿਕਣ ਨਹੀਂ ਦਿੰਦੀਆਂ, ਹਰ ਰੋਜ਼ ਭਲਕੇ ਭੌਂਕੇ ਸਦਾ ਵਿਆਲ। ਕਹਿੰਦੇ ਜਦੋਂ ਵੀ ਮੈਂ ਸਵੇਰ ਤੋਂ ਉੱਠਦਾ, ਹੁਣ ਕੋਈ ਵਿਰਲਾ ਮਨੁੱਖ ਹੈ ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹਦਾ, ਸਮਝਦਾ, ਭਾਗਾਂ ਵਾਲੇ ਨੇ ਉਹ ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ, ਸੁਬਾਹ ਵਕਤ ਸੰਭਾਲਦੇ ਨੇ। ਜਦੋਂ ਵੀ ਉੱਠਦੇ ਨੇ ਵਾਹਿਗੁਰੂ ਪ੍ਰਮਾਤਮਾ ਦਾ ਰਾਮ, ਅੱਲਾ, ਕੋਈ ਵੀ ਨਾਮ ਹੈ ਉਹਨੂੰ ਚੇਤੇ ਕਰਕੇ ਦਿਨ ਦੇ ਵਿੱਚ ਸਚਾਈ ਦੀ ਆਪਣੀ ਮਿਹਨਤ ਕਰਕੇ ਰੋਟੀ ਕਮਾ ਰਹੇ ਹੈ। ਪਰ ਬਹੁਤ ਦੁਨੀਆ ਤੇ ਉੱਠਣ ਸਾਰ ਮਨ 'ਚ ਇਦਾਂ ਹੁੰਦਾ ਵੀ ਅੱਜ ਕਿਵੇਂ ਕਿਸੇ ਨਾਲ ਠੱਗੀ ਲਾਈਏ, ਠੱਗ ਵੀ ਬਹੁਤ ਹੈ।
ਸਤਿਗੁਰੂ ਕਹਿੰਦੇ ਰੋਜ਼, ਵਿਆਲ ਦਾ ਅਰਥ ਹੈ ਸਵੇਰੇ, ਕਹਿੰਦੇ ਜੋ ਦਿਨ ਸਵੇਰ ਤੋਂ ਹੀ ਇਹ ਹਰ ਰੋਜ਼ ਸਵੇਰ ਤੋਂ ਜਦੋਂ ਦਿਨ ਚੜ੍ਹਦਾ ਸਵੇਰ ਤੋਂ ਹੀ ਇਹ ਭੌਂਕਣਾ ਸ਼ੁਰੂ ਕਰ ਦਿੰਦੀਆਂ ਨੇ, ਮਤਲਬ ਅੰਦਰੋਂ ਮੈਨੂੰ ਟਿਕਣ ਨਹੀਂ ਦਿੰਦੀਆਂ। ਏਕ ਸੁਆਣ ਦੋਇ ਸੁਆਣੀ ਨਾਲ ਭਲਕੇ ਭੌਂਕੇ ਸਦਾ ਵਿਆਲ, ਕੂੜ ਸੁਰਾ ਮੁੱਠਾ ਮੁਰਦਾਰ। ਹੁਣ ਗੁਰਬਾਣੀ 'ਚ ਕੂੜ ਕਿਹਾ ਜਾਂਦਾ ਝੂਠ ਨੂੰ, ਮੁੱਠਾ ਮਾਇਆ ਦੇ ਵਿੱਚ ਠੱਗਿਆ ਹੋਇਆ। ਮੁੱਠਾ ਦਾ ਅਰਥ ਜਿੱਥੇ ਵੀ ਕਿਤੇ ਆਉਂਦਾ ਠੱਗਿਆ ਆਉਂਦਾ ਜ਼ਿਆਦਾ ਕਰਕੇ, ਵੀ ਮੇਰਾ ਮਨ ਜਿਹੜਾ ਹੈ ਇਹ ਝੂਠ ਦੇ ਵਿੱਚ ਠੱਗਿਆ ਗਿਆ, ਇਹ ਸੱਚ ਨੂੰ ਨਹੀਂ ਸਮਝਦਾ, ਇੰਨਾ ਝੂਠ 'ਚ ਠੱਗਿਆ ਗਿਆ, ਸੱਚੀ ਬਾਣੀ ਦੇ ਕੋਲੇ ਬਹਿ ਕੇ ਵੀ ਇਹ ਸੱਚ ਨੂੰ ਸਮਝ ਨਹੀਂ ਸਕਿਆ, ਬਾਣੀ ਪੜ੍ਹ ਕੇ ਵੀ ਇਹ ਸੱਚ ਨੂੰ ਸਮਝ ਨਹੀਂ ਸਕਿਆ। ਜਿਹੜੇ ਨੇ ਸੱਚ ਨਾਲ ਜੁੜਨਾ ਸੀ ਇਹ ਬਾਣੀ ਨੂੰ ਪੜ੍ਹ ਕੇ ਵੀ ਮਾਇਆ ਨਾਲ ਜੁੜ ਗਿਆ। ਜਿਹਨੇ ਆਪਣੀ ਕਿਰਤ ਨੂੰ, ਆਪਣੇ ਧੰਦੇ ਨੂੰ ਕੀਰਤਨ ਬਣਾਉਣਾ ਸੀ, ਕੀਰਤ ਬਣਾਉਣਾ ਸੀ, ਪ੍ਰਮਾਤਮਾ ਦੀ ਸਿਫਤ ਸਲਾਹ ਬਣਾਉਣਾ ਸੀ, ਉਹਨੇ ਅੱਜ ਗੁਰਬਾਣੀ ਦੇ ਕੀਰਤਨ ਨੂੰ ਹੀ ਧੰਦਾ ਬਣਾ ਲਿਆ। ਸਤਿਗੁਰੂ ਜੀ ਕਿੱਡੀ ਪਿਆਰੀ ਇੱਥੇ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਮੇਰਾ ਮਨ ਠੱਗਿਆ ਪਿਆ, ਕੂੜ 'ਚ ਫਸਿਆ ਪਿਆ, ਬਸ ਇਹ ਸੋਚਦਾ ਹੀ ਪਹਿਲਾਂ ਇਹ ਹੈ ਵੀ ਕਿੰਨੇ ਪੈਸੇ ਮਿਲਣਗੇ, ਇਹ ਕੰਮ ਕਰਨ ਦੀ ਕਿੰਨੀ ਮਿਹਨਤ ਮਿਲੇਗੀ। ਇਹ ਕਿਤੇ ਇਹ ਨਹੀਂ ਸੋਚਦਾ ਵੀ ਤੇਰਾ ਮਨ ਵੀ ਸਵਰੇਗਾ, ਗੁਰੂ ਦੀ ਕਿਰਪਾ ਹੋਏਗੀ, ਤੇਰਾ ਇਹ ਤ੍ਰਿਸ਼ਨਾਲੂ ਮਨ ਟਿਕ ਕੇ ਬਹਿ ਜਾਏਗਾ, ਫਿਰ ਘਰ ਦੇ ਵਿੱਚ ਆ ਜਾਏਗਾ, ਸਤਿਗੁਰੂ ਤੇਰੇ ਉਹ ਕਾਜ ਸਵਾਰੇਗਾ ਜਿਹੜੇ ਲਈ ਤੂੰ ਸੰਸਾਰ ਤੇ ਆਇਆ। ਥਿਰ ਘਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਮਨ ਜਿਹੜਾ ਹੈ ਮਾਇਆ ਦੇ ਵਿੱਚ ਠੱਗਿਆ ਪਿਆ ਹੈ, ਝੂਠ ਮੇਰੇ ਹੱਥ ਦੇ ਵਿੱਚ ਸੁਰਾ ਬਣਿਆ ਪਿਆ ਹੈ। ਕੂੜ ਸੁਰਾ ਇੱਥੇ ਸ਼ਬਦ ਆ ਰਿਹਾ ਨਾ, ਝੂਠ ਇਦਾਂ ਕਹਿ ਲੋ ਵੀ ਜਿਵੇਂ ਇੱਕ ਕਸਾਈ ਦੇ ਹੱਥ ਦੇ ਵਿੱਚ ਸੁਰਾ ਹੈ, ਇਦਾਂ ਜਿਹੜਾ ਬੰਦਾ ਝੂਠ ਬੋਲਦਾ ਨਾ, ਨਿੰਦਾ ਕਰਦਾ, ਝੂਠ ਬੋਲ ਕੇ ਕਿਸੇ ਦਾ ਕੰਮ ਵਿਗਾੜਦਾ, ਕਿਸੇ ਦੇ ਬਣਦੇ ਰਿਸ਼ਤੇ ਦੇ ਵਿੱਚ ਭਾਨੀ ਮਾਰਦਾ, ਤਾਂ ਉਹ ਸੁਰੇ ਤੋਂ ਵੀ ਵੱਧ ਕੰਮ ਕਰਦੇ ਨੇ ਉਹ ਬੋਲ। ਕਈ ਵਾਰੀ ਅਸੀਂ ਕਹਿ ਦਿੰਦੇ ਆ ਨਾ ਵੀ ਬਾਹਰੀ ਜ਼ਖਮ ਤੇ ਡਾਕਟਰ ਸਿਉਂ ਦਿੰਦਾ, ਬਾਹਰੀ ਸੁਰੇ ਦੀ ਸੱਟ ਹਜੇ ਠੀਕ ਹੋ ਸਕਦੀ ਹੈ, ਪਰ ਕਿਸੇ ਦੇ ਬੋਲੇ ਹੋਏ ਬੋਲ ਤੁਹਾਡੀ ਜ਼ਿੰਦਗੀ ਭਰ ਤੁਹਾਡੇ ਮਨ ਦੇ ਵਿੱਚ ਇਦਾਂ ਸੁਰੇ ਤੋਂ ਵੀ ਭੈੜਾ ਜ਼ਖਮ ਕਰ ਜਾਂਦੇ ਆ ਜਿਹੜਾ ਦਿਸਦਾ ਵੀ ਨਹੀਂ। ਗੁਰੂ ਪਾਤਸ਼ਾਹ ਜੀ ਇਦਾਂ ਕਹਿ ਰਹੇ ਨੇ, ਕਹਿੰਦੇ ਸੱਚ ਦੇ ਕੋਲੇ ਬਹਿ ਕੇ ਵੀ ਬੰਦਿਆ ਹੱਥ 'ਚ ਤਾਂ ਝੂਠ ਦਾ ਸੁਰਾ ਫੜ ਰੱਖਿਆ, ਤੂੰ ਲੋਕਾਂ ਦੇ ਸੁਰੇ ਚਲਾਉਂਦਾ ਫਿਰਦਾ।
ਕੂੜ ਸੁਰਾ ਮੁੱਠਾ ਮੁਰਦਾਰ, ਮਾਇਆ ਦੇ ਵਿੱਚ ਠੱਗਿਆ ਹੋਇਆ ਬੰਦਾ ਹੱਥ ਦੇ ਵਿੱਚ ਸੁਰਾ ਲੈ ਕੇ ਲੋਕਾਂ ਨੂੰ ਮਾਰਦਾ, ਮੁਰਦਿਆਂ ਨੂੰ ਖਾਈ ਜਾਂਦਾ। ਮੁਰਦਾਰ ਦਾ ਅਰਥ ਹੁੰਦਾ ਮਰਿਆ ਹੋਇਆ। ਕਿਤੇ ਸਤਿਗੁਰੂ ਜੀ ਨੇ ਹੱਕ ਪਰਾਇਆ ਨਾਨਕਾ, ਜਿੱਥੇ ਹੱਕ ਦੀ ਗੱਲ ਕੀਤੀ, ਸਾਨੂੰ ਉੱਥੇ ਵੀ ਸੰਬੋਧਨ ਕੀਤਾ। ਜਿਵੇਂ ਵੱਖੋ ਵੱਖਰੇ ਧਰਮ ਮੰਨਦੇ ਨੇ ਨਾ ਵੀ ਕੋਈ ਗਾਂ ਦਾ ਮਾਸ ਨਹੀਂ ਖਾਣਾ ਪਸੰਦ ਕਰਦਾ, ਕੋਈ ਸੂਰ ਦਾ ਨਹੀਂ ਕਰਦਾ। ਗੁਰੂ ਪਾਤਸ਼ਾਹ ਨੇ ਸਾਨੂੰ ਆਹ ਬਖਸ਼ਿਸ਼ ਕੀਤੀ ਹੈ, ਕਹਿੰਦੇ ਜੇ ਛੱਡਣਾ ਤਾਂ ਗੁਰੇਜ਼ ਕਰਨਾ ਤਾਂ ਆਹ ਤੇਰੇ ਵਾਸਤੇ ਮੁਰਦਾਰ ਹੈ, ਪਰਾਇਆ ਹੱਕ ਖਾਣਾ, ਹੱਕ ਪਰਾਇਆ ਨਾਨਕਾ। ਕਹਿੰਦੇ ਇਹ ਤੇਰੇ ਵਾਸਤੇ ਮੁਰਦਾ ਖਾਣਾ ਹੈ, ਬਦਬੂ ਖਾਣਾ ਹੈ, ਗੰਦਗੀ ਖਾਣ ਦੇ ਮੁਕਾਬਲੇ ਹੈ। ਤੇਰੇ ਹੱਥ ਦੇ ਵਿੱਚ ਸੁਰ ਹੈ ਜਿਹੜਾ ਕਸਾਈਆਂ ਵਾਂਗ ਉਹ ਝੂਠ ਦਾ ਹੈ। ਹੁਣ ਮੈਨੂੰ ਲੱਗਦਾ ਸੀ ਸਾਰੇ ਇਹ ਸੁਰਾ ਨਾਲ ਚੁੱਕੀ ਫਿਰਦੇ ਆ, ਕੋਈ ਵਿਰਲਾ ਹੋਏਗਾ ਜਿਹੜਾ ਝੂਠ ਤੋਂ ਬਚਿਆ ਹੋਊਗਾ। ਗੁਰੂ ਕਿਰਪਾ ਕਰਨ। ਭਲਕੇ ਭੌਂਕੇ ਸਦਾ ਵਿਆਲ, ਕੂੜ ਸੁਰਾ ਮੁੱਠਾ ਮਰਦਾਰ, ਧਾਨਕ ਰੂਪ ਰਹਾ ਕਰਤਾਰ। ਇਹ ਪਹਿਲਾ ਬੰਦ ਹੈ ਚਾਰ ਪੰਕਤੀਆਂ ਦਾ। ਧਾਨਕ ਸਹਿਸੀ ਵਾਲਾ ਰੂਪ, ਕਸਾਈਆਂ ਵਾਲਾ ਰੂਪ। ਕਹਿੰਦੇ ਮੇਰਾ ਜਿਹੜਾ ਰੂਪ ਹੈ ਇਹ ਬੜਾ ਵਿਗੜਿਆ ਹੋਇਆ ਹੈ। ਧਾਨਕ ਰੂਪ ਰਹਾ ਕਰਤਾਰ, ਕਰਤਾਰ ਉਹ ਮਾਲਕ ਦੇ ਪ੍ਰਤੀ ਸ਼ਬਦ ਉਚਾਰੇ ਨੇ ਸਤਿਗੁਰੂ ਜੀ ਨੇ, ਇਹ ਬੇਨਤੀ ਕੀਤੀ ਹੈ ਮਾਲਕ ਦੇ ਅੱਗੇ। ਹੁਣ ਵੇਖੋ, ਜਿਵੇਂ ਇੱਕ ਸਮਝਦਾਰ ਬੜਾ ਉੱਤਮ ਪੁਰਖ ਕਹਿ ਲਈਏ, ਇਹ ਵਚਨ ਨੇ ਜਿਹੜੇ ਉਹ ਆਪਣੇ ਤੇ ਲਾ ਕੇ ਗੱਲ ਦੂਜਿਆਂ ਨੂੰ ਸਮਝਾ ਜਾਂਦਾ ਹੈ। ਹੁਣ ਤੁਸੀਂ ਵੇਖੋ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਤੇ ਜ਼ਿੰਦਗੀ 'ਚ ਝੂਠ ਬੋਲਿਆ ਹੋਏਗਾ? ਜਿਹੜੇ ਸਾਨੂੰ ਇਸ ਗੱਲ ਤੇ ਚੱਲਣਾ ਸਿਖਾਉਂਦੇ ਨੇ, ਇਹ ਸ਼ਬਦ ਸਾਡੇ ਵਾਸਤੇ ਨੇ। ਭਾਵੇਂ ਸਤਿਗੁਰੂ ਜੀ ਨੇ ਇੱਥੇ ਇਹ ਵਚਨ ਜਿਹੜੇ ਨੇ ਲਿਖੇ ਨੇ, ਧਾਨਕ ਰੂਪ ਰਹਾ ਕਰਤਾਰ, ਇਹ ਸਾਡੀ ਹਾਲਤ ਬਿਆਨ ਕਰਦੇ ਨੇ। ਇਹ ਚਾਰੇ ਪੰਕਤੀਆਂ, ਏਕ ਸੁਆਣ ਦੋ ਸੁਆਣੀ ਨਾਲ, ਭਲਕੇ ਭੌਂਕੇ ਸਦਾ ਵਿਆਲ, ਕੂੜ ਸੁਰਾ ਮੁੱਠਾ ਮਰਦਾਰ, ਧਾਨਕ ਰੂਪ ਰਹਾ ਕਰਤਾਰ। ਇੱਕ ਪੈਰਾ ਬਣ ਗਿਆ। ਇਥੋਂ ਅੱਗੇ ਹੈ ਸਤਿਗੁਰੂ ਜੀ ਅਗਲੇ ਪਹਿਰੇ ਦੇ ਵਿੱਚ ਫਿਰ ਲਿਖ ਰਹੇ ਨੇ, ਰਹਾਉ ਵਾਲਾ ਬੰਦ ਹੈ। ਮੈਂ ਪਤ ਕੀ ਪੰਧ ਨਾ ਕਰਨੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ।
ਪੰਧ ਦਾ ਅਰਥ ਹੁੰਦਾ ਜੀ ਸਿੱਖਿਆ, ਪੱਤ ਦਾ ਅਰਥ ਇੱਜ਼ਤ ਵੀ ਹੁੰਦਾ। ਹੁਣ ਜਿਹੜੇ ਬੰਦੇ ਕੋਲੇ ਚੰਗੀ ਸਮਝ, ਚੰਗੀ ਸਿੱਖਿਆ, ਉਹ ਚੰਗੇ ਬੰਦਿਆਂ ਦੇ ਵਿੱਚ ਇੱਜ਼ਤ ਪਾਉਂਦਾ ਹੈ ਔਰ ਉਹਦੀ ਕਰਨੀ ਵੀ ਚੰਗੀ ਹੋ ਜਾਂਦੀ ਹੈ। ਕਾਰ ਦਾ ਮਤਲਬ ਕਾਰ ਵਿਹਾਰ, ਜੋ ਆਪਾਂ ਕੰਮ ਕਰਦੇ ਹਾਂ, ਮਤਲਬ ਚੰਗੇ ਨਹੀਂ ਹਨ, ਸਾਡੇ ਕੰਮ ਵੀ ਮਾੜੇ ਨੇ। ਹਉ ਬਿਗੜੈ ਰੂਪ ਰਹਾ ਬਿਕਰਾਲ। ਬਿਕਰਾਲ ਦਾ ਅਰਥ ਹੁੰਦਾ ਡਰਾਵਨਾ, ਆਧਾਰ ਦਾ ਅਰਥ ਹੁੰਦਾ ਆਸਰਾ। ਸਤਿਗੁਰੂ ਜੀ ਇੱਥੇ ਜ਼ਿਕਰ ਕਰ ਰਹੇ ਨੇ, ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹਾ ਆਸ ਇਹਾ ਆਧਾਰ ਰਹਾਉ। ਆਧਾਰ ਅੱਗੇ ਚੱਲ ਕੇ ਸ਼ਬਦ ਆ ਰਿਹਾ। ਆਧਾਰ ਦਾ ਮਤਲਬ ਆਸਰਾ, ਸਹਾਰਾ। ਸਾਨੂੰ ਸਮਝਾਉਣ ਦੇ ਲਈ, ਚੰਗੇ ਰਸਤੇ ਤੇ ਚੱਲਣ ਦੇ ਲਈ ਵੀ ਇੱਕੋ ਇੱਕ ਸਾਡੇ ਕੋਲੇ ਆਹ ਹੀਲਾ ਹੈ, ਨਹੀਂ ਤੇ ਫਿਰ ਸਾਡਾ ਜਿਹੜਾ ਰੂਪ ਹੈ ਇਹ ਬੜਾ ਡਰਾਵਣਾ ਹੋਇਆ ਪਿਆ। ਬਾਹਰੋਂ ਤੇ ਬੜਾ ਸੋਹਣਾ ਹੈ, ਬਾਹਰੋਂ ਤੇ ਅਸੀਂ ਸ਼ੀਸ਼ੇ ਦੇ ਅੱਗੇ ਖੜ ਕੇ ਚੰਗੀਆਂ ਕਰੀਮਾਂ ਲਾ ਕੇ ਵੀ ਆਪਣਾ ਮੁੱਖ ਸੋਹਣਾ ਬਣਾ ਲੈਂਦੇ ਆ। ਵੇਖਣ ਦੇ ਵਿੱਚ ਸਾਡਾ ਮੁੱਖ ਇਦਾਂ ਨਹੀਂ ਹੈ ਵੀ ਬਾਹਰੀ ਸ਼ਕਲ, ਪਰ ਅੰਦਰ ਜੇ ਸਾਡੀ ਹਾਲਤ ਜਿਹੜੀ ਮਨ ਦੀ ਹੈ, ਜਿਹੜੇ ਸਾਡੇ ਕੰਮ ਨੇ ਉਹ ਇਦਾਂ ਦੇ ਨੇ, ਜੇ ਉਹ ਰੂਪ ਸਾਡਾ ਵੇਖਦੇ ਆ ਫਿਰ ਬੜਾ ਕਈ ਵਾਰੀ ਵੇਖੋ ਘਰ ਦੇ ਅੰਦਰ ਨਾ ਜਦੋਂ ਬੰਦਾ ਪੂਰੇ ਕ੍ਰੋਧ ਚ ਆਇਆ ਹੁੰਦਾ ਤਾਂ ਸਾਨੂੰ ਇਦਾਂ ਲੱਗਦਾ ਵੀ ਇਹਦੇ ਵਰਗਾ ਭੈੜਾ ਕੋਈ ਨਹੀਂ, ਪਰ ਜੇ ਉਹੀ ਬੰਦਾ ਬੜਾ ਸ਼ਾਂਤੀ ਨਾਲ ਬੋਲਦਾ ਤਾਂ ਸਾਨੂੰ ਇਦਾਂ ਲੱਗਦਾ ਵੀ ਇਹਦੇ ਵਰਗਾ ਸਿਆਣਾ ਕੋਈ ਨਹੀਂ, ਇਹ ਤੇ ਬੜਾ ਸਮਝਦਾਰ ਹੈ। ਸਾਡਾ ਮਿੰਟੇ ਮਿੰਟੇ ਰੂਪ ਬਦਲ ਜਾਂਦਾ, ਚਿਹਰਾ ਉਹੀ ਹੈ, ਜਦੋਂ ਕ੍ਰੋਧ ਆਇਆ ਚਿਹਰਾ ਸਾਡਾ ਉਹੀ ਆ, ਪਰ ਉਦੋਂ ਅੱਖਾਂ ਕੁਝ ਹੋਰ ਵੇਖ ਰਹੀਆਂ ਨੇ, ਉਦੋਂ ਸਾਹਮਣੇ ਵਾਲੇ ਨੂੰ ਐ ਪੈਂਦਾ ਕਿਹੜਾ ਵੱਢਣ ਦੇ ਲਈ। ਉਹ ਕੁੱਤਾ ਅੰਦਰੋਂ ਜਾਗ ਪਿਆ ਨਾ ਕ੍ਰੋਧ ਦਾ, ਹੰਕਾਰ ਦਾ। ਇਹ ਸਤਿਗੁਰੂ ਜੀ ਗੱਲ ਕਰਦੇ ਨੇ, ਕਹਿੰਦੇ ਬਾਹਰੋਂ ਮੈਂ ਲੱਗਦਾ ਚੰਗਾ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਆਪਾਂ ਪੜ੍ਹਿਆ ਸੀ ਪਿੱਛੇ ਵੀ ਇਹ ਸ਼ਬਦ, ਇਹ ਅੰਦਰ ਦੇ ਰੂਪ ਦੀ ਗੱਲ ਹੈ। ਕਹਿੰਦੇ ਬੜਾ ਵਿਗੜਿਆ ਹੋਇਆ ਮੈਂ ਅੰਦਰੋਂ, ਬਾਹਰੋਂ ਤੇ ਮੈਂ ਬੜਾ ਚੰਗਾ ਲੱਗਦਾ। ਹਉ ਵਿਗੜੈ ਰੂਪ ਰਹਾ ਬਿਕਰਾਲ, ਤੇਰਾ ਏਕ ਨਾਮ ਤਾਰੇ ਸੰਸਾਰ। ਮੈਨੂੰ ਪਾਰ ਲੰਘਾਉਣ ਦੇ ਲਈ, ਮੈਨੂੰ ਇਸ ਸੰਸਾਰ ਦੇ ਵਿੱਚ ਡੁੱਬਦੇ ਨੂੰ ਤਰਨ ਦੇ ਲਈ ਤੇਰਾ ਏਕ ਨਾਮ ਤਾਰੇ ਸੰਸਾਰ। ਇੱਕੋ ਇੱਕ ਤੇਰੀ ਬਾਣੀ ਦਾ ਆਸਰਾ ਹੈ, ਤੇਰੇ ਨਾਮ ਦਾ ਆਸਰਾ ਹੈ। ਇਹ ਬਾਣੀ ਦੇ ਵਿੱਚੋਂ ਗਿਆਨ ਸਮਝ ਮਿਲ ਕੇ ਮੇਰਾ ਅੰਦਰ ਦਾ ਰੂਪ ਸਵਰ ਸਕਦਾ ਹੈ। ਮੈਂ ਇਹਾ ਆਸ ਇਹੋ ਆਧਾਰ ਰਹਾਉ। ਕਹਿੰਦੇ ਮੈਨੂੰ ਸਿਰਫ ਹੁਣ ਇੱਕੋ ਇੱਕ ਇਹੀ ਆਸਰਾ ਹੈ, ਇਹੀ ਭਰੋਸਾ ਹੈ, ਇਹੀ ਸਹਾਰਾ ਹੈ ਔਰ ਇਹੀ ਮੇਰੇ ਮਨ ਨੂੰ, ਅੰਦਰ ਦੀ ਬਿਰਤੀ ਨੂੰ, ਮੇਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ, ਸੁਆਣ ਦੇ ਕੁੱਤੇ ਨੂੰ ਮਾਰ ਸਕਦਾ ਗਿਆਨ, ਸਤਿਗੁਰੂ ਜੀ ਦੀ ਬਾਣੀ ਦੇ ਸ਼ਬਦ, ਉਹਨਾਂ ਦੇ ਨਾਲ ਅਸੀਂ ਆਪਣੇ ਮਨ ਨੂੰ ਸਵਾਰ ਸਕਦੇ ਹਾਂ। ਸੋ ਇੱਥੋਂ ਕੁ ਤੱਕ ਆਪਾਂ ਰਹਾਉ ਵਾਲੇ ਬੰਦ ਤੱਕ ਇਹ ਸ਼ਬਦ ਵਿਚਾਰੀ ਹੈ। ਅਗਲੀਆਂ ਪੰਕਤੀਆਂ ਕੱਲ੍ਹ ਨੂੰ ਵਿਚਾਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਜਿੰਨੀ ਕੁ ਬਾਣੀ ਆਪਾਂ ਪੜ੍ਹਦੇ ਹਾਂ, ਭਾਵੇਂ ਥੋੜਾ ਸਮਾਂ ਆਉਣ ਵਾਲੇ ਸਮੇਂ 'ਚ ਸਿਆਲ ਦੇ ਵਿੱਚ ਥੋੜਾ ਸਮਾਂ ਵਧੀਕ ਹੋ ਜਾਏਗਾ। ਮੇਰਾ ਭਾਵ ਇੱਕੋ ਹੀ ਹੈ ਵੀ ਆਪਾਂ ਚੰਗੀ ਤਰ੍ਹਾਂ ਗੱਲ ਨੂੰ ਸਮਝ ਲਈਏ, ਭਾਵੇਂ ਘੱਟ ਸਮਾਂ ਹੈ, ਪਰ ਗੁਰੂ ਜੀ ਕਿਰਪਾ ਬਹੁਤ ਕਰ ਰਹੇ ਨੇ, ਰੋਜ਼ਾਨਾ ਬਖਸ਼ਿਸ਼ ਹੋ ਰਹੀ ਹੈ। ਔਰ ਇਸ ਗੱਲ ਨੂੰ ਮੰਨ ਕੇ ਕਮਾਈਏ ਭਾਈ, ਆਪਣੇ ਆਪ ਨੂੰ ਕੁਝ ਨਾ ਕੁਝ ਸਵਾਰੀਏ, ਬਦਲਾਅ ਲੈ ਕੇ ਆਈਏ ਅੰਦਰ। ਇਹ ਕਾਰਜ ਸਾਡਾ ਕੀਤਾ ਤਾਂ ਸਫਲ ਹੈ। ਅਸੀਂ ਖੁਦ ਬਾਣੀ ਨੂੰ ਮੰਨਣਾ ਕਰੀਏ, ਪੜ੍ਹੀਏ ਬਾਣੀ, ਸਮਝੀਏ, ਮੰਨੀਏ, ਕਮਾਈਏ। ਸੋ ਬਾਣੀ ਪੜ੍ਹਦੇ ਹਾਂ ਤੋਂ ਸ਼ਬਦ ਦੀ ਵਿਚਾਰ ਕਰਦੇ ਹਾਂ ਤੋਂ ਕਈ ਤਰ੍ਹਾਂ ਦੀਆਂ ਭੁੱਲਾਂ, ਊਣਤਾਈਆਂ, ਗਲਤੀਆਂ ਹੋ ਜਾਂਦੀਆਂ ਨੇ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣ ਯੋਗ ਨੇ, ਆਪ ਸਮੂਹ ਸੰਗਤ ਬਖਸ਼ਣ ਯੋਗ ਹੋ ਜੀ, ਭੁੱਲਾਂ ਚੁੱਕਾਂ ਨੂੰ ਨਾ ਚਿਤਾਰਨਾ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।